Amritsar ਵਿੱਚ ਪੰਜਾਬੀ ਫਿਲਮੀ ਅਦਾਕਾਰ ਤੇ ਕਈ ਸੁਪਰ ਹਿੱਟ ਫਿਲਮਾਂ ਦੇ ਚੁੱਕੇ ਅਦਾਕਾਰ Guggu Gill ਗੁਰੂ ਕੀ ਨਗਰੀ ਪਹੁੰਚੇ ਤੇ ਨਤਮਸਤਕ ਹੋਏ। ਇਸ ਮੌਕੇ ਉਹਨਾਂ ਨੇ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ, ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ। ਇਸ ਮੌਕੇ ਉਹਨਾਂ ਕਿਹਾ ਹੈ ਕਿ ਕਾਫੀ ਦੇਰ ਤੋਂ ਦਿਲੀ ਤਮੰਨਾ ਸੀ ਗੁਰੂ ਘਰ ਵਿੱਚ ਮੱਥਾ ਟੇਕ ਕੇ, ਅੱਜ ਉਹਨਾਂ ਨੂੰ ਮੌਕਾ ਮਿਲਿਆ ਗੁਰੂ ਘਰ ਵਿੱਚ ਮੱਥਾ ਟੇਕਣ ਦਾ ਤੇ ਵਾਹਿਗੁਰੂ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਆਸ਼ੀਰਵਾਦ ਵਾਹਿਗੁਰੂ ਦਾ ਪ੍ਰਾਪਤ ਕੀਤਾ ਹੈ। ਤੇ ਸੋਲਾਂ ਮਈ ਨੂੰ ਉਹਨਾਂ ਦੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਤੇ ਇਸ ਵਿੱਚ ਉਹ ਅਦਾਕਾਰ ਬੱਬੂ ਮਾਨ ਤੇ ਗੁਰੂ ਰੰਧਾਵਾ ਨਾਲ ਨਜ਼ਰ ਆਉਣਗੇ।
ਹਾਂਜੀ, ਵਾਹਿਗੁਰੂ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਜੀ। ਤਾਂ ਕਾਫੀ ਚਿਰ ਦਾ ਮਨਸ਼ਾ ਸੀ, ਸ਼ਰਧਾ ਸੀ ਔਰ ਵਾਹਿਗੁਰੂ ਦੀ ਮਿਹਰ ਹੋਈ, ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆ। ਸੰਗਤਾਂ ਦੇ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਆਏ ਆ। ਬਸ ਹੋਰ ਕੋਈ ਗੱਲ ਨਹੀਂ, ਬਸ ਸ਼ਰਧਾ ਨਾਲ ਹੀ ਉਹਦੇ ਅਰਦਾਸ ਕਰਨ ਲਈ ਆਏ। ਆਪਾਂ ਸਾਰੇ ਇਹੋ ਕਹਿੰਦੇ ਜੀ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ ਇਸ ਲਤ ਤੋਂ ਬਚਿਆ ਜਾਵੇ ਜਿੰਨਾ, ਔਰ ਸਾਰਿਆਂ ਨੂੰ ਆਪਾਂ ਨੂੰ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਔਰ ਜਿੰਨਾ ਹੋ ਸਕੇ ਉਹਨਾਂ ਤੇ ਅੱਖ ਰੱਖਣੀ ਚਾਹੀਦੀ ਹੈ, ਉਹਨਾਂ ਦਾ ਸਾਥ ਦੇਣਾ ਚਾਹੀਦਾ। ਸਾਰਾ ਕੁਝ ਰਲ ਮਿਲ ਕੇ ਹੁੰਦਾ, ਨਾ ਇਕੱਲੀ ਸਰਕਾਰ ਕਰ ਸਕਦੀ ਹੈ, ਨਾ ਇਕੱਲਾ ਸਮਾਜ ਕਰ ਸਕਦਾ, ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਪੈਂਦਾ। ਬਹੁਤ ਬਹੁਤ ਤਰੱਕੀ ਕਰ ਰਿਹਾ ਜੀ ਸਾਡਾ ਸਾਡੀ ਇੰਡਸਟਰੀ, ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਦਿਨੋਂ ਦਿਨ ਅੱਛੀਆਂ ਅੱਛੀਆਂ ਫਿਲਮਾਂ ਬਣ ਰਹੀਆਂ, ਤੁਸੀਂ ਵੇਖ ਹੀ ਰਹੇ ਹੋ, ਵੱਡੇ ਬਜਟ ਹੋ ਗਏ ਨੇ। ਔਰ ਸਾਡੀ ਵੀ ਆਉਣ ਵਾਲੇ ਸਮੇਂ 'ਚ ਅਗਲੇ ਸੋਲਾਂ ਤਰੀਕ ਨੂੰ ਇੱਕ ਬਹੁਤ ਅੱਛੀ ਫਿਲਮ ਆ ਰਹੀ ਹੈ, ਸ਼ੌਂਕੀ ਸਰਦਾਰ। ਅਸੀਂ ਮੈਂ ਬੱਬੂ ਬੱਬੂ ਮਾਨ ਵੀਰ ਤੇ ਛੋਟਾ ਵੀਰ ਗੁਰੂ ਰੰਧਾਵਾ, ਅਸੀਂ ਸਾਰੇ ਇਕੱਠੇ ਹਾਂ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏਗੀ। ਵੈਸੇ ਤਾਂ ਹਰ ਫਿਲਮ ਹੀ ਜਦੋਂ ਕਰੀਦੀ ਹੈ ਉਹਨੂੰ ਚੰਗਾ ਸਮਝ ਕੇ ਕਰੀਦੀ ਹੈ, ਲੇਕਿਨ ਅੱਜ ਤੱਕ ਜੱਟ ਜਿਉਣਾ ਮੋੜ ਮੈਨੂੰ ਬਹੁਤ ਪਸੰਦ ਹੈ ਔਰ ਬਦਲਾ ਜੱਟੀ ਦਾ, ਹੋਰ ਕਈ ਫਿਲਮਾਂ ਹੈਗੀਆਂ ਜਿਸ ਤਰ੍ਹਾਂ ਸਿਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਹੈ, ਜੱਟ ਤੇ ਜ਼ਮੀਨ, ਇਹ ਫਿਲਮਾਂ ਬਹੁਤ ਪਸੰਦ ਨੇ। ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ, ਤਾਂ ਉਹ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕਟਰ ਕਰੀਏ। ਉਹਦਾ ਹੀ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ, ਲਿਖਣ ਵਾਲਾ ਕੰਮ ਹੋ ਰਿਹਾ।
ਗਿੱਲ ਸਾਹਿਬ, ਤਿੰਨ ਪੀੜ੍ਹੀਆਂ ਦੇ ਤੁਸੀਂ ਪਸੰਦੀਦਾ ਅਦਾਕਾਰ ਹੋ, ਉਹਦਾ ਰਾਜ਼ ਕੀ ਹੈ ਤੇ ਤੰਦਰੁਸਤੀ ਦਾ ਕੀ ਰਾਜ਼ ਹੈ?
ਫਿਟਨੈਸ ਮੰਤਰਾ ਕੀ ਹੈ ਜੀ? ਫਿਟਨੈਸ ਮੰਤਰਾ?
ਬਸ ਜੀ, ਉਹਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ, ਉਹੀ ਸਭ ਤੋਂ ਵੱਡੀ ਖੁਰਾਕ ਹੈ। ਸਾਰੇ ਇੰਨੀ ਮੁਹੱਬਤ ਦਿੰਦੇ ਨੇ, ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ, ਸਭ ਤੋਂ ਵੱਡੀ ਖੁਰਾਕ ਤਾਂ ਇਹੀ ਹੈ। ਔਰ ਬਾਕੀ ਉਹ ਸ਼ਹਿਨਸ਼ਾਹ ਦੇ ਚਰਨਾਂ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹੀਦਾ, ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਜੀ ਸਭ ਕੁਝ।